ਆਪ ਦੇ ਜਿਹੜੇ ਬੰਦੇ ਹੈਗੇ ਆ, ਆਪ ਦੇ ਜਿਹੜਾ ਹੈ ਪ੍ਰੈਜ਼ਾਈਡਿੰਗ ਅਫਸਰ ਕੈਂਡੀਡੇਟ, ਉਹਦੇ ਵਿਰੁੱਧ ਨਾਅਰੇ ਲਾਏ ਜਾਂਦੇ ਔਰ ਅੰਦਰ ਜਿਹੜੇ ਹੈਗੇ ਤਕਰੀਬਨ ਮੇਰਾ ਖਿਆਲ ਪੰਜਾਹ ਦੇ ਲਗਭਗ ਜਿਹੜੇ ਪੁਲਿਸ ਕਰਮਚਾਰੀ ਲੱਗੇ ਸੀ, ਪੁਲਿਸ ਕਰਮਚਾਰੀ ਹਾਜ਼ਰੀਆਂ ਲਗਾ ਰਹੇ ਸੀ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਮੈਂ ਵੀ ਨੌਕਰੀ ਕਰਕੇ ਆਇਆ, ਪਰ ਅਸੀਂ ਤਾਂ ਇਹੋ ਜਿਹਾ ਗੰਦ ਪਾ ਕੇ ਨਹੀਂ ਆਏ। ਔਰ ਉਹਦੇ ਵਿੱਚ ਨਾਲ ਹੀ ਜਿਹੜਾ ਹੈਗਾ, ਜੇਕਰ ਇਸ ਤਰ੍ਹਾਂ ਕਰਨਗੇ ਤਾਂ ਜਿਹੜਾ ਨੋਟਿਸ ਹੋਇਆ ਉਹਦੇ ਵਿੱਚ ਡੀਐਸਪੀ ਤੇ ਲੋਕਲ ਐਡਮਿਨਿਸਟ੍ਰੇਸ਼ਨ ਤੇ ਪਲੱਸ ਐਸਐਚਓ ਜਿਹੜਾ ਵੀ ਰਿਸਪੌਂਸਿਬਲ ਹੋਏਗਾ, ਉਹਨਾਂ ਨੂੰ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ, ਅਸੀਂ ਬਾਈ ਨੇਮ ਜਿਵੇਂ ਡਿਵੀਜ਼ਨਲ ਕਮਿਸ਼ਨਰ ਤੇ ਕੰਟੈਮਪਟ ਕੀਤੀ ਹੈ, ਇਹਨਾਂ ਤੋਂ ਹੀ ਫਾਈਲ ਕਰਾਂਗੇ।
ਕੋਰਟ ਨੇ ਇਹ ਕਿਹਾ ਕਿ ਤੁਸੀਂ ਸਿਕਿਉਰਿਟੀ ਦੇਣੀ ਆ, ਕੋਰਟ ਨੇ ਇਹ ਕਿਹਾ ਕਿ ਤੁਸੀਂ VOTING ਤੱਕ ਉਹਨਾਂ ਦਾ ਦੇਖਣਾ ਵਾ, ਕੋਈ ਧੱਕਾ ਨਾ ਹੋਵੇ, ਪਰ ਕੋਰਟ ਨੇ ਇਹ ਕਿਹਾ ਕਿ ਇਲੈਕਸ਼ਨ ਫ੍ਰੀ ਐਂਡ ਫੇਅਰ ਤਾਂ ਹੋ ਸਕਦੀ ਹੈ। ਪਰ ਕੋਰਟ ਦੇ ਆਰਡਰ ਦਾ ਕੀ ਮੰਨਣੇ ਆ? ਇਹ ਸਾਡੇ ਕਾਉਂਸਲਰਸ ਦੇ ਘਰ ਜਾ ਜਾ ਕੇ ਉਹਨਾਂ ਨੂੰ ਧਮਕੀਆਂ ਦਿੰਦੇ। ਲਾਅ ਐਂਡ ਆਰਡਰ ਦੇ ਨਾਲ ਚੱਲੋ। ਹਾਈ ਕੋਰਟ ਦੀ ਪੂਰੀ ਵਿਜਲ ਆਈ ਇਸ ਮੈਟਰ ਦੇ ਉੱਤੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਉਸ ਦਿਨ ਕੋਈ ਧੱਕਾ ਹੁੰਦਾ ਫੇਰ ਵੀ, ਜਾਂ ਤੁਸੀਂ ਜੋ ਅੱਜ ਕਰ ਰਹੇ ਆ, ਜੋ ਤੁਸੀਂ ਕਰ ਰਹੇ ਆ, ਤਾਂ ਤੁਸੀਂ ਇਹ ਸਮਝਿਓ ਨਾ ਕਿ ਜਿਹੜੇ ਮਾਨਯੋਗ ਅਦਾਲਤਾਂ ਦੀ ਕੰਟੈਂਪਟ ਕਰ ਰਹੇ ਹੋ, ਬਚ ਜਾਣਗੇ।
ਮੈਂ ਕਹਿੰਦਾ ਵੀ ਜਿੰਨਾ ਕਿੰਨਾ ਕੋ ਤਸੀਹੇ ਸਾਡੇ ਕਾਉਂਸਲਰਾਂ ਨੂੰ ਦੇ ਹੁੰਦੇ ਦੇ ਲੈਣ, ਆਪਣੇ ਜਿਹੜੀ ਇਹਨਾਂ ਦੀ ਮਨ ਦੀ ਖੁਆਇਸ਼ ਪੂਰੀ ਕਰ ਲੈਣ, ਲੇਕਿਨ ਆਉਣ ਵਾਲਾ ਟਾਈਮ ਹੈ ਜਿਹੜਾ, ਉਹਨੂੰ ਯਾਦ ਜ਼ਰੂਰ ਰੱਖਣ, ਕਿਉਂਕਿ ਕਈਆਂ ਨੂੰ ਇਹ ਭੁਲੇਖਾ ਆ ਕਿ ਦੋ ਸਾਲ ਬਾਅਦ ਸਰਕਾਰ ਬਦਲਣੀ, ਅਸੀਂ ਉੱਧਰ ਚਲੇ ਜਾਣਾ। ਉਹ ਟਾਈਮ ਦੱਸੂਗਾ। ਮਤਲਬ ਆਹ ਹਾਲਾਤ ਆ ਔਰ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜੇ ਇਹਨਾਂ ਨੇ ਇਹ ਮੇਅਰ ਦੀ ਇਲੈਕਸ਼ਨ ਦੇ ਲਈ ਇਦਾਂ ਦੇ ਕੰਮ ਕਰਨੇ ਸੀ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਸੀ। ਚੁੱਪ ਕਰਕੇ ਕਹਿ ਦਿੰਦੇ ਪਏ ਵੀ ਅਸੀਂ ਇਲੈਕਸ਼ਨ ਨਹੀਂ ਕਰਾਉਣੀ, ਅਸੀਂ ਆਪਣਾ ਮੇਅਰ ਇਦਾਂ ਹੀ ਥਾਪ ਦੇਣਾ।
ਇੱਕ ਫਰਵਰੀ ਨੂੰ ਨਗਰ ਨਿਗਮ ਫਗਵਾੜਾ 'ਚ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਤੈਅ ਹੈ ਅਤੇ ਵਿਰੋਧੀਆਂ ਦੇ ਸੁਪਨੇ ਹੁਣ ਚਕਨਾਚੂਰ ਹੋ ਜਾਣਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਮੀਡੀਆ ਦੇ ਸਨਮੁਖ ਹੁੰਦਿਆਂ ਕੀਤਾ। ਉਹਨਾਂ ਮੌਜੂਦਾ ਸਰਕਾਰ ਅਤੇ ਫਗਵਾੜਾ ਪੁਲਿਸ ਪ੍ਰਸ਼ਾਸਨ ਦੀ ਨਿੰਦਿਆ ਕੀਤੀ ਕਿ ਉਹਨਾਂ ਨੇ ਸਾਡੇ ਕੁਝ ਸਾਥੀਆਂ ਉੱਪਰ ਬੇਵਜ੍ਹਾ ਹੀ ਮਾਮਲੇ ਦਰਜ ਕਰਕੇ ਪਰੇਸ਼ਾਨ ਕੀਤਾ ਗਿਆ ਹੈ। ਉਧਰ ਇਸ ਸੰਬੰਧੀ ਐਡਵੋਕੇਟ ਕਰਨਜੋਤ ਸਿੰਘ ਚੀਕਾ ਅਤੇ ਮੇਅਰ ਦੀ ਦਾਅਵੇਦਾਰੀ ਪੇਸ਼ ਕਰਨ ਵਾਲੇ ਕੌਂਸਲਰ ਸੰਜੀਵ ਬੁੱਗਾ ਵੱਲੋਂ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਰੋਧੀਆਂ ਨੂੰ ਲੰਬੇ ਹੱਥੀ ਲਿਆ।
ਇੱਕੀ ਦਸੰਬਰ ਨੂੰ ਜਿਹੜੀ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੀ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਤੇਈ ਸੀਟਾਂ ਤੇ ਜਿਹੜੀ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ। ਅ, ਅਕਾਲੀ ਦਲ ਤੇ ਬੀਜੇਪੀ ਜੋ ਇਕੱਠੇ ਹੋ ਕੇ ਲੜੇ ਸੀਗੇ, ਉਹਨਾਂ ਨੂੰ ਸੱਤਾਂ ਤੇ ਮਿਲੀ ਮੇਰੇ ਖਿਆਲ, ਬੀਐਸਪੀ ਨੂੰ ਤਿੰਨਾਂ ਤੇ ਮਿਲੀ, ਬਾਕੀ ਕੁਝ ਆਜ਼ਾਦ ਸੀਗੇ। ਇਸ ਕਰਕੇ ਉਹਦੇ ਸੰਬੰਧ ਵਿੱਚ ਜਿਹੜਾ ਹੈਗਾ ਆਮ ਜਨਰਲ ਤੌਰ ਤੇ ਹਫਤਾ ਦਸ ਦਿਨ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਮੇਅਰ ਦੀ ਇਲੈਕਸ਼ਨ ਹੋ ਜਾਂਦੀ ਹੈਗੀ ਆ। ਪਰ ਅੱਜ ਤੁਸੀਂ ਦੇਖਦੇ ਹੋ ਲਗਭਗ ਅ, ਡੇਢ ਮਹੀਨਾ ਹੋ ਗਿਆ ਹੈਗਾ ਤੇ ਹਜੇ ਤੱਕ ਜਿਹੜੀ ਹੈਗੀ ਆ ਮੇਅਰ ਦੀ ਜਿਹੜੀ ਹੈਗੀ ਸਿਲੈਕਸ਼ਨ ਨਹੀਂ ਹੋਈ ਹੈਗੀ, ਔਰ ਇਹ ਵੀ ਮੇਰਾ ਖਿਆਲ ਸ਼ਾਇਦ ਗਵਰਨਮੈਂਟ ਨੇ ਹਜੇ ਕਰਾਉਣੀ ਵੀ ਨਹੀਂ ਸੀਗੀ। ਜਿਵੇਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਇਲੈਕਸ਼ਨਸ ਹੋਈਆਂ ਹੈਗੀਆਂ, ਉਸੇ ਹੀ ਤਰ੍ਹਾਂ ਉਹਨਾਂ ਦੇ ਹੁਕਮਾਂ ਦੇ ਨਾਲ ਹੀ ਇੱਥੇ ਮੇਅਰ ਦੀ ਜਿਹੜੀ ਹੈਗੀ ਚੋਣ ਜਾਂ ਸਿਲੈਕਸ਼ਨ ਹੋਣੀ ਆ, ਉਹ ਹੋ ਰਹੀ ਹੈਗੀ, ਕਿਉਂਕਿ ਨਹੀਂ ਤਾਂ ਮੇਰੇ ਖਿਆਲ ਇਹਨਾਂ ਦਾ ਕੋਈ ਇਰਾਦਾ ਨਹੀਂ ਸੀਗਾ। ਉਹ ਸਾਰੇ ਜਾਣਦੇ ਹੈਗੇ ਕਿ ਮੈਂ ਜਿੱਥੇ ਤੱਕ ਆਪਦੀ ਮੇਰੀ ਜਾਣਕਾਰੀ ਹੈਗੀ ਹੈ, ਕਦੇ ਵੀ ਮੇਰਾ ਖਿਆਲ ਰੂਲਿੰਗ ਪਾਰਟੀ ਜਿਹੜੀ ਹੈਗੀ ਆ, ਉਹ ਪੰਚਾਇਤਾਂ ਦੇ ਵਿੱਚ ਅਤੇ ਲੋਕਲ ਡਿਪਾਰਟਮੈਂਟ ਦੇ ਵਿੱਚ, ਲੋਕਲ ਗਵਰਨਮੈਂਟ ਡਿਪਾਰਟਮੈਂਟ ਵਿੱਚ ਜਿਹੜੀ ਹੈਗੀ ਆ, ਉਹਦੇ ਵਿੱਚ ਜਿਹੜੀ ਸਰਕਾਰ ਹੁੰਦੀ ਆ, ਉਹਦੇ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਾਂ ਫਿਰ ਪੰਚਾਇਤਾਂ ਦੀ ਜਿਹੜੀ ਹੈਗੀ ਉਹ ਕਾਬਜ਼ ਹੁੰਦੀ ਹੈਗੀ। ਪਰ ਇੱਥੇ ਦੇਖਣ ਵਿੱਚ ਆਇਆ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਜੋ ਆਪ ਸਰਕਾਰ ਨੇ ਸਾਰੇ ਪੰਜਾਬ ਵਿੱਚ ਧਾਂਦਲੀਆਂ ਕੀਤੀ ਹੈ, ਧੱਕਾ ਕੀਤਾ ਹੈਗਾ ਔਰ ਵਿਕਾਸ ਨਾਮ ਦੀ ਕੋਈ ਗੱਲ ਨਹੀਂ ਕੀਤੀ ਹੈਗੀ, ਉਹਦੇ ਸਦਕਾ ਜਿਹੜਾ ਹੈਗਾ ਜਿੱਥੇ ਪਹਿਲਾਂ ਪੰਜਾਬ ਜਿਹੜੀ ਪੰਚਾਇਤਾਂ ਦੀ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਬੁਰੀ ਤਰ੍ਹਾਂ ਇਹਨਾਂ ਨੇ ਮਾਰ ਖਾਧੀ ਆ। ਮੇਰੇ ਖਿਆਲ ਫਗਵਾੜੇ ਵਿੱਚ ਲਾਈਏ ਤਾਂ ਇਕਾਨਵੇਂ ਚੋਂ ਦਸ ਜਾਂ ਬਾਰਾਂ ਪੰਚਾਇਤਾਂ ਇਹਨਾਂ ਦੇ ਇਹਨਾਂ ਦੇ ਜਿੱਤੀਆਂ। ਡਿਵੀਜ਼ਨਲ ਕਮਿਸ਼ਨਰ ਜਿਹੜਾ ਹੈਗਾ ਸਹੁੰ ਚੁਕਾਉਣ ਤੋਂ ਬਾਅਦ ਭੱਜ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਭੱਜ ਗਿਆ। ਔਰ ਜਿਹੜੇ ਆਪ ਸਰਕਾਰ ਹੈ, ਜਿਹੜਾ ਇਹਨਾਂ ਦਾ ਪ੍ਰੈਜ਼ਾਈਡਿੰਗ ਅਫਸਰ ਨੋਮੀਨੇਟ ਕੀਤਾ ਸੀ ਉਹਨਾਂ ਨੇ ਵਿੱਕੀ ਸੂਦ, ਉਹ ਕਰਕੇ ਜਿਵੇਂ ਤੁਸੀਂ ਹਨੇ ਵੀ ਜਿਵੇਂ ਆਪ ਦੀ ਇਹਨਾਂ ਨੇ ਪਹਿਲਾਂ ਜਿਹੜੀ ਇੱਕ ਦਿਨ ਪਹਿਲਾਂ ਸਾਡੇ ਬਹੁਤ ਹੀ ਇੱਥੇ ਸਤਿਕਾਰਯੋਗ ਜਿਹੜੇ ਹੈਗੇ ਆ ਆਪਣੇ ਐਮਪੀ ਸਾਹਿਬ ਹੈਗੇ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਕਿ ਦੋ ਮਹੀਨੇ ਤੋਂ ਇੱਥੇ ਤੁਰੇ ਫਿਰਦੇ ਆ। ਮੈਨੂੰ ਲੱਗਦਾ ਉਹਨਾਂ ਨੂੰ ਕੋਈ ਕੰਮ ਹੀ ਨਹੀਂ ਲੱਗਦਾ ਕਿਤੇ, ਕਿਉਂਕਿ ਕੰਮ ਕਰਦੇ ਨੇ ਉਹ ਇੱਥੇ ਹੀ ਘੁੰਮਦੇ ਆ। ਪਹਿਲਾਂ ਧੱਕੇ ਨਾਲ ਕੈਂਡੀਡੇਟ ਚੁਣਦੇ ਸੀਗੇ, ਹਰ ਪਾਰਟੀ ਦੇ ਵਿੱਚ ਜਾਂਦੇ ਸੀ, ਸਾਨੂੰ ਐਮਪੀ ਦਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਹੈਗਾ ਇੱਕ ਕੈਂਡੀਡੇਟ ਦੇ ਦਿਓ, ਕੈਂਡੀਡੇਟ ਇਲੈਕਸ਼ਨ ਹੋ ਗਈ ਆ, ਫਿਰ ਇਹ ਹਾਰ ਹੋਈ ਤਾਂ ਤੁਹਾਨੂੰ ਪਤਾ ਹੀ ਹੈਗਾ ਕਿ ਬਾਰਾਂ ਜਿੱਤੀਆਂ ਸੀ, ਦੋ ਬਾਅਦ ਚ ਮਿਲਾ ਮਲੂ ਕੇ ਨੇ ਚੌਦਾਂ ਕਰ ਲਈਆਂ। ਔਰ ਉਹ ਵੀ ਜੇ ਕਿਤੇ ਧੱਕਾ ਤੁੱਕਾ ਨਾ ਕਰਦੇ ਪੋਲਿੰਗ ਡੇ ਵਾਲੇ ਦਿਨ ਤਾਂ ਮੇਰੇ ਖਿਆਲ ਸੱਤ ਅੱਠ ਤੋਂ ਵੱਧ ਅਸੀਂ ਲਾਇਆ ਸੀ ਆਈਡੀਆ, ਸੱਤ ਅੱਠ ਤੋਂ ਵੱਧ ਜਾਣੀਆਂ ਨਹੀਂ ਸੀ। ਤਾਂ ਉਸ ਦਿਨ ਵੀ ਆਪਾਂ ਦੇਖੀਏ ਸਾਰਾ ਇਹਨਾਂ ਨੇ ਜਿਹੜਾ ਹੈਗਾ ਉਹ ਡਰਾਮਾ ਕੀਤਾ ਹੈਗਾ। ਆਪ ਦੇ ਜਿਹੜੇ ਬੰਦੇ ਹੈਗੇ ਆ, ਆਪ ਦੇ ਜਿਹੜਾ ਹੈ ਪ੍ਰੈਜ਼ਾਈਡਿੰਗ ਅਫਸਰ ਕੈਂਡੀਡੇਟ, ਉਹਦੇ ਵਿਰੁੱਧ ਨਾਅਰੇ ਲਾਏ ਜਾਂਦੇ। ਔਰ ਅੰਦਰ ਜਿਹੜੇ ਹੈਗੇ ਤਕਰੀਬਨ ਮੇਰਾ ਖਿਆਲ ਪੰਜਾਹ ਦੇ ਲਗਭਗ ਜਿਹੜੇ ਪੁਲਿਸ ਕਰਮਚਾਰੀ ਲੱਗੇ ਸੀ, ਪੁਲਿਸ ਕਰਮਚਾਰੀ ਹਾਜ਼ਰੀਆਂ ਲਗਾ ਰਹੇ ਸੀ, ਪੁਲਿਸ ਕਰਮਚਾਰੀ ਉਹ ਜਿਹੜੇ ਬਿਠਾ ਰਹੇ ਸੀਗੇ, ਐਸਪੀ ਤੇ ਡੀਐਸਪੀ ਅੰਦਰ ਮੌਜੂਦ ਸੀਗੇ। ਔਰ ਉਹ ਜੋ ਨਾਅਰੇ ਲਾਉਂਦੇ ਤਾਂ ਉਹਨਾਂ ਨੂੰ ਘੇਰ ਕੇ ਖੜ ਲਿਆ ਵੀ ਪਤਾ ਨਹੀਂ ਕਿੱਡੇ ਕੁ ਵੱਡਾ ਹੈਗਾ। ਉਹ ਸਾਰੀ ਗੇਮ ਸੀ ਇਹਨਾਂ ਦੀ। ਅਸੀਂ ਜਦੋਂ ਨੈਕਸਟ ਡੇ ਜਿਹੜਾ ਹਾਈ ਕੋਰਟ ਦੇ ਵਿੱਚ ਜੋ ਹਾਈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਦਿੱਤੀਆਂ ਗਈਆਂ ਸੀ, ਉਹਦੇ ਖਿਲਾਫ ਅਸੀਂ ਇਹਨਾਂ ਕੰਟੈਂਪਟ ਫਾਈਲ ਕੀਤੀ। ਉਹਦੇ ਵਿੱਚ ਇਹੀ ਪ੍ਰਸ਼ਨ ਕੀਤਾ ਹੈਗਾ ਕਿ ਜਿਹੜੇ ਡਿਵੀਜ਼ਨਲ ਕਮਿਸ਼ਨਰ ਇੱਥੇ ਅਰੁਣ ਸੇਖਰੀ ਜੀ ਆਏ ਸੀਗੇ, ਉਹ ਜਿਹੜੇ ਹੈਗੇ ਆ, ਜੇ ਉਹਨਾਂ ਨੂੰ ਵਾਕਈ ਲੱਗਦਾ ਸੀ ਕਿ ਅੰਦਰ law and order problem create ਹੋ ਗਈ ਆ, ਤਾਂ ਉਹ ਛੱਡ ਕੇ ਕਦੋਂ ਭੱਜ ਗਏ? ਜੋ ਕਮਿਸ਼ਨਰ ਹੈਗੇ ਮੈਡਮ ਇੱਥੇ, ਉਹ ਏਡੀਸੀ ਹੈ ਤੇ ਨਾਲ ਏਡੀਐਮ ਵੀ ਹੈਗੇ ਨੇ, ਤਾਂ ਏਡੀਐਮ ਦੇ ਅਫਸਰ ਦਾ ਕੰਮ ਥੋੜੀ ਆ। ਫਿਰ ਤੁਸੀਂ ਉੱਥੇ ਰੁਕ ਕੇ ਜਾਂਦੇ, ਜੇ ਕੋਈ ਹੁੰਦੇ ਜਾਂ ਤਾਂ ਉਹਨੂੰ ਬਾਹਰ ਕਰ ਦਿੰਦੇ ਫੜ ਕੇ, ਇੰਨੇ ਪੰਜਾਹ ਕਰਮਚਾਰੀ ਬਾਹਰ ਬਿਠਾਇਆ, ਪੰਜ ਚਾਰ ਸਾਢੇ ਚਾਰ ਸੌ ਬੰਦਾ ਬਾਹਰ ਬੈਠਾ ਹੈਗਾ, ਤੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ। ਤੇ ਅੱਜ ਤੱਕ ਜਿਹੜਾ ਹੈਗਾ ਨਾ ਡਿਵੀਜ਼ਨਲ ਕਮਿਸ਼ਨਰ ਨੇ ਔਰ ਨਾ ਹੀ ਉੱਥੇ ਜਿੰਨੇ ਪੁਲਿਸ ਅਧਿਕਾਰੀ ਸੀ ਔਰ ਨਾ ਪ੍ਰੈਜ਼ਾਈਡਿੰਗ ਅਫਸਰ, ਕਿਸੇ ਨੇ ਵੀ ਕਿਸੇ ਦੇ ਖਿਲਾਫ ਕੋਈ ਨਹੀਂ, ਕਿਉਂਕਿ ਸਾਰਾ ਡਰਾਮਾ ਸੀ ਉਹ। ਇਹਨਾਂ ਨੇ ਪੋਸਟਪੋਨ ਕਰ ਦਿੱਤੀ ਹੈਗੀ। ਪੋਸਟਪੋਨ ਕਰਕੇ ਅਸੀਂ ਦੁਬਾਰਾ ਫਿਰ ਜਿਹੜਾ ਹਾਈ ਕੋਰਟ ਨੂੰ ਅਪਰੋਚ ਕੰਟੈਂਪਟ ਪਾਈ ਹੈਗੀ ਆ, ਤਾਂ ਕੰਟੈਂਪਟ ਦੇ ਵਿੱਚ ਜਿਹੜਾ ਹੈਗਾ ਕੱਲ ਸਾਰੇ ਜਾਣਦੇ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਹੈਗਾ ਉਹਦੇ ਵਿੱਚ ਸਾਡੀ ਇੱਕੋ ਹੀ ਡਿਮਾਂਡ ਸੀਗੀ ਕਿ ਅਸੀਂ ਸਾਨੂੰ ਉੱਥੇ ਆਬਜ਼ਰਵਰ ਲਗਾਇਆ ਜਾਵੇ, ਜੋ ਇਹਨਾਂ ਦਾ ਉਸ ਦਿਨ ਡਰਾਮਾ ਸੀਗਾ, ਕਿਉਂਕਿ ਉਹਨਾਂ ਦੀ ਦੇਖ ਰੇਖ 'ਚ ਇਲੈਕਸ਼ਨ ਹੋਵੇ। ਤਾਂ ਉਹ ਕੱਲ ਸਾਰਿਆਂ ਨੂੰ ਪਤਾ ਹੈਗਾ ਕਿ ਸਾਡੇ ਆਪਣੇ ਰਿਟਾਇਰਡ ਜਸਟਿਸ ਹੈਗੇ ਨੇ ਹਰਬੰਸ ਲਾਲ ਜੀ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਬਤੌਰ ਆਬਜ਼ਰਵਰ ਅਪਾਇੰਟ ਕੀਤਾ ਹੈਗਾ ਔਰ ਇੱਕ ਤਰੀਕ ਜਿਹੜੀ ਡੇਟ ਫਿਕਸ ਕੀਤੀ ਹੈ ਇੱਕ, ਔਰ ਸਾਰਾ ਹੀ ਫਗਵਾੜਾ ਇਸ ਦੇ ਗਵਾਹ ਹੈ। ਉਸ ਦੇ ਨਾਲ ਹੀ ਅੱਜ ਦੇਖੀਏ ਤਾਂ ਸਾਰੇ ਹੀ ਫਗਵਾੜੇ ਵਿੱਚ ਜਿਹੜਾ ਹੈਗਾ ਮੇਰਾ ਖਿਆਲ ਇੰਨਾ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਹੈਗਾ। ਇਲੈਕਸ਼ਨ ਹੋਈ, ਬਾਅਦ 'ਚ ਫਿਰ ਆਪਸੀ ਭਾਈਚਾਰੇ 'ਚ ਲੋਕੀ ਬੈਠ ਕੇ ਚੱਲਦੇ ਹੈਗੇ ਨੇ, ਪਰ ਮੇਰੇ ਖਿਆਲ ਇੱਥੇ ਫਗਵਾੜੇ ਦੇ ਵਿੱਚ ਸਾਡੇ ਸੋਮ ਪ੍ਰਕਾਸ਼ ਜੀ ਹੈਗੇ ਨੇ, ਸਰਦਾਰ ਜੋਗਿੰਦਰ ਸਿੰਘ ਮਾਨ ਹੈਗੇ ਨੇ, ਇੱਕ ਡਾਕਟਰ ਰਾਜਕੁਮਾਰ ਚੱਬੇਵਾਲ ਆਏ ਹੋਏ ਨੇ। ਇਹ ਪਤਾ ਨਹੀਂ ਕਿਹੜੀ ਪਾਕਿਸਤਾਨ ਨਾਲ ਲੜਾਈ ਲੱਗੀ ਹੋਈ ਹੈ, ਇਸ ਤਰ੍ਹਾਂ ਤੁਰੇ ਫਿਰਦੇ ਆ। ਤੇ ਮੇਰਾ ਖਿਆਲ ਹਰ ਰੋਜ਼ ਹਰ ਐਮਸੀ ਸਾਹਿਬਾਨ ਦੇ ਘਰੇ ਪੁਲਿਸ ਭੇਜਦੇ ਨੇ, ਅੱਜ ਵੀ ਭੇਜੀ ਹੈਗੀ ਆ। ਅਸੀਂ ਐਸਐਸਪੀ ਸਾਹਿਬ ਨੂੰ ਵੀ ਕਿਹਾ ਵੀ ਭਾਈ ਇਹ ਦੱਸੋ ਕਿਹੜਾ ਹੈਗਾ, ਕਿਹੜੇ ਕਾਨੂੰਨ 'ਚ ਭੇਜਦੇ ਹੈਗੇ ਤੁਸੀਂ? ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਬਕਾਇਦਾ ਉਹ ਕਹਿੰਦੇ ਮੈਨੂੰ ਪਤਾ ਨਹੀਂ। ਯਾਨੀ ਕਿ ਇੱਥੇ ਐਡਮਿਨਿਸਟ੍ਰੇਸ਼ਨ ਦਾ ਇੰਨਾ ਮਾੜਾ ਹਾਲ ਹੈ ਕਿ ਐਸਐਸਪੀ ਦਾ ਕਹਿਣ ਤੇ ਹੇਠਲੀ ਪੁਲਿਸ ਨਹੀਂ ਰੁਕਦੀ। ਐਸਐਸਪੀ ਦਾ ਕਹਿਣ ਵੀ ਨਹੀਂ ਜੀ ਹੁਣ ਨਹੀਂ ਜਾਂਦੇ, ਉਸ ਤੋਂ ਬਾਅਦ ਫੇਰ ਚਲੇ ਜਾਂਦੇ। ਅੱਜ ਵੀ ਚਲੇ ਗਏ, ਲੋਕਾਂ ਦੇ ਘਰ ਜਾ ਰਹੇ, ਲੇਡੀਜ਼ ਹੈਗੇ, ਬੱਚੇ ਹੈਗੇ। ਤਾਂ ਮੈਂ ਤਾਂ ਐਸਐਸਪੀ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਇਹ ਤਾਂ ਇਸ ਤਰ੍ਹਾਂ ਦਾ ਤਾਂ ਕਦੇ ਦੇਖਿਆ ਨਹੀਂ ਅਸੀਂ ਕਦੇ ਵੀ ਹੈਗਾ। ਇੱਕ ਇਨਸੀਡੈਂਟ ਦੇ ਵਿੱਚ ਕਹਿੰਦੇ ਵੈਸੇ ਲੋਕ ਪੁਲਿਸ ਗਈ ਸੀ, ਫੜ ਕੇ ਨਹੀਂ ਲੈ ਕੇ। ਮੈਂ ਫੜ ਕੇ ਨਹੀਂ ਲੈ ਕੇ ਆਈ, ਕਿਸੇ ਸ਼ਰੀਫ ਘਰ ਦੇ ਵਿੱਚ ਤੁਸੀਂ ਜਾਂਦੇ ਹੋ, ਉੱਥੇ ਲੇਡੀਜ਼ ਹੋਣ, ਬੱਚੇ ਹੋਣ, ਉਹਨਾਂ ਤੇ ਕੀ ਵੀ ਸਾਡੇ ਘਰ ਪੁਲਿਸ ਆਈ ਹੈਗੀ। ਇਸ ਕਰਕੇ ਬਹੁਤ ਮਾੜਾ ਵਤੀਰਾ। ਔਰ ਮੈਂ ਉਮੀਦ ਕਰਦਾ ਕਿ ਸਾਰੇ ਹੀ ਫਗਵਾੜਾ ਵਾਸੀ ਜਿਹੜਾ ਹੈਗਾ ਇਹ ਚੰਗੀ ਤਰ੍ਹਾਂ ਜਾਣ ਗਏ ਹੈਗੇ ਨੇ ਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਆਪ ਪਾਰਟੀ ਹੈ, ਆਪ ਸਰਕਾਰ ਹੈਗੀ ਆ, ਆ ਤਿੰਨ ਚਾਰ ਲੀਡਰ ਜਿਹੜੇ ਇੱਥੇ ਤੁਰੇ ਫਿਰਦੇ, ਇਹਨਾਂ ਦੇ ਜਿਹੜੇ ਹੈਗਾ ਧੱਕੇ ਆ, ਇਹਨਾਂ ਦੇ ਧੱਕੇ ਕਰਕੇ ਜਿਹੜਾ ਹੈਗਾ ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਧੱਕਾ ਕਰ ਰਹੀ ਹੈ। ਜਿੰਨੇ ਐਮਸੀ ਸਾਹਿਬਾਨ ਆ ਉਹ ਉਹਨਾਂ ਨੂੰ ਟੈਰਰਾਈਜ਼ ਕਰ ਰਹੀ ਹੈਗੀ ਆ। ਤਾਂ ਵੈਸੇ ਸਾਨੂੰ ਸੇਫ ਰੂਟ ਦਿੱਤਾ ਗਿਆ, ਸੇਫ ਪੈਸੇਜ ਦਿੱਤਾ ਗਿਆ, ਅਸੀਂ ਉਦੋਂ ਵੀ ਇੱਕ ਸੇਫ ਪੈਸੇਜ ਰਾਹੀਂ ਜਾਵਾਂਗੇ। ਤਾਂ ਜੇਕਰ ਮੈਂ ਇੱਥੇ ਕਹਿਣਾ ਚਾਹੁੰਦਾ ਹਾਂ, ਇੱਥੇ ਲੋਕਲ ਡੀਐਸਪੀ ਹੈ ਜਾਂ ਐਸਐਚਓ ਹੈਗਾ, ਸਾਡੀ ਕੰਟੈਂਪਟ ਫਾਈਲਿੰਗ ਦੇ ਵਿੱਚ ਅੱਜ ਡੇਟ ਸੀਗੀ, ਉਹਦੇ ਵਿੱਚ ਨੋਟਿਸ ਹੋ ਗਿਆ ਹੈਗਾ। ਔਰ ਮੈਂ ਸਾਰੇ ਹੀ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਔਰ ਖਾਸ ਕਰਕੇ ਪੁਲਿਸ ਨੂੰ ਇਹ ਕਹਿਣਾ ਵੀ ਚਾਹੁੰਦਾ ਹੈਗਾ ਔਰ ਬੇਨਤੀ ਵੀ ਕਰਦਾ ਹੈਗਾ ਕਿ ਤੁਸੀਂ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ, ਮੈਂ ਵੀ ਨੌਕਰੀ ਕਰਕੇ ਆਇਆ, ਪਰ ਅਸੀਂ ਤਾਂ ਇਹੋ ਜਿਹਾ ਗੰਦ ਪਾ ਕੇ ਨਹੀਂ ਆਏ। ਔਰ ਉਹਦੇ ਵਿੱਚ ਨਾਲ ਹੀ ਜਿਹੜਾ ਹੈਗਾ ਜੇਕਰ ਇਸੇ ਤਰ੍ਹਾਂ ਕਰਨਗੇ ਤਾਂ ਜਿਹੜਾ ਨੋਟਿਸ ਹੋਇਆ ਉਹਦੇ ਵਿੱਚ ਡੀਐਸਪੀ ਤੇ ਲੋਕਲ ਐਡਮਿਨਿਸਟ੍ਰੇਸ਼ਨ ਤੇ ਪਲੱਸ ਐਸਐਚਓ ਜਿਹੜਾ ਵੀ ਰਿਸਪੌਂਸਿਬਲ ਹੋਏਗਾ, ਉਹਨਾਂ ਨੂੰ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ ਅਸੀਂ ਬਾਈ ਨੇਮ ਜਿਵੇਂ ਡਿਵੀਜ਼ਨਲ ਕਮਿਸ਼ਨਰ ਤੇ ਕੰਟੈਂਪਟ ਕੀਤੀ ਆ, ਇਹਨਾਂ ਤੋਂ ਹੀ ਫਾਈਲ ਕਰਾਂਗੇ।
ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਕੱਲ ਦਾ ਆਰਡਰ ਆ, ਇਹਦੇ ਅਧੀਨ ਜਿਹੜੀ ਕੰਟੈਂਪਟ ਪੁਲਿਸ ਕਰ ਰਹੀ ਆ, ਉਹਦਾ ਕੰਟੈਂਪਟ ਦਾ ਨੋਟਿਸ ਡੀਐਸਪੀ ਫਗਵਾੜਾ ਤੇ ਐਸਐਚਓ ਨਾਹਰ ਸਿਟੀ ਫਗਵਾੜਾ ਨੂੰ ਲੀਗਲ ਨੋਟਿਸ ਜਾ ਚੁੱਕਾ ਤੇ ਇੱਕ ਦਿਨ ਕੱਲ ਤੱਕ, ਹੋਪਫੁਲੀ ਮੰਡੇ ਤੱਕ ਅਸੀਂ ਜਿਹੜੀ ਸੀਓਸੀਪੀ ਕੰਟੈਂਪਟ ਪ੍ਰੋਸੀਡਿੰਗਸ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਵੀ ਲਾਣ ਜਾ ਰਹੇ ਹਾਂ। ਕੰਟੈਂਪਟ ਕੀ ਹੋਈ ਆ? As per the orders of Honourable Punjab and Haryana High Court ਕੱਲ ਦੀ, ਜਿੰਨੇ ਵੀ ਕਾਉਂਸਲਰਸ ਆ ਉਹਨਾਂ ਦੀ ਸਿਕਿਉਰਿਟੀ ਨੂੰ ਅਸ਼ੋਰ ਕਰਨਾ ਤੇ ਉਹਨਾਂ ਦੇ ਵੋਟ ਪਾਣ ਦੀ ਪ੍ਰਤੀਕਿਰਿਆ ਦੇ ਵਿੱਚ, ਅਟੈਂਪਟ ਦੇ ਵਿੱਚ ਕੋਈ ਧੱਕਾ ਨਾ ਹੋਣਾ, ਇਹ ਕਿਹਦੀ ਡਿਊਟੀ ਆ? This is to be ensured by the police. Court ਨੇ ਇਹ ਕਿਹਾ ਕਿ ਤੁਸੀਂ ਸਿਕਿਉਰਿਟੀ ਦੇਣੀ ਆ, ਕੋਰਟ ਨੇ ਇਹ ਕਿਹਾ ਕਿ ਤੁਸੀਂ VOTING ਤੱਕ ਉਹਨਾਂ ਦਾ ਦੇਖਣਾ ਵਾ, ਕੋਈ ਧੱਕਾ ਨਾ ਹੋਵੇ, ਪਰ ਕੋਰਟ ਨੇ ਇਹ ਕਿਹਾ ਕਿ ਇਲੈਕਸ਼ਨ ਫ੍ਰੀ ਐਂਡ ਫੇਅਰ ਤਾਂ ਹੋ ਸਕਦੀ ਆ। ਪਰ ਕੋਰਟ ਦੇ ਆਰਡਰ ਤਾਂ ਕੀ ਮੰਨਣੇ ਆ? ਇਹ ਸਾਡੇ ਕਾਉਂਸਲਰਸ ਦੇ ਘਰ ਜਾ ਜਾ ਕੇ ਉਹਨਾਂ ਨੂੰ ਧਮਕੀਆਂ ਦਿੰਦੇ, ਉਹਨਾਂ ਨੂੰ ਪਰਚੇ ਪਾਉਣ ਦੀਆਂ ਧਮਕੀਆਂ ਦਿੰਦੇ, ਉਹਨਾਂ ਨੂੰ ਗਲਤ ਤਰੀਕੇ ਨਾਲ ਇਹ ਕਹਿੰਦੇ ਪਏ ਆ ਕਿ ਜੇ ਤੁਸੀਂ ਵੋਟ ਪਾਣ ਆਉਂਗੇ ਉੱਦਣ ਤਾਂ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਿਓ। ਤੁਸੀਂ ਇੱਕ ਚੀਜ਼ ਦੇਖੋ, ਪਿਛਲੇ ਆਰਡਰਸ ਦੀ ਕੰਟੈਂਪਟ ਤੇ ਡਿਵੀਜ਼ਨਲ ਕਮਿਸ਼ਨਰ ਦਾ ਕੀ ਹਾਲ ਹੋਇਆ। ਮੈਨੂੰ ਇਹ ਕਹਿੰਦੇ ਕੋਈ ਹੈਜ਼ੀਟੇਸ਼ਨ ਨਹੀਂ ਹੈ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਦੀ ਕੀ ਇਹਦੇ ਵਿੱਚ, ਆਪਾਂ ਜਿਹੜੀ ਸਹੁੰ ਖਾਧੀ ਆ ਉਹ ਆਪਾਂ ਸੰਵਿਧਾਨ ਦੀ ਖਾਧੀ ਆ, ਉਹ ਕਿਸੇ ਲੀਡਰ ਦੀ ਤਾਂ ਨਹੀਂ ਨਾ ਖਾਧੀ। ਮੈਂ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਐਨਾ ਵੀ ਧੱਕਾ ਨਾ ਕਰੋ ਕਿ ਤੁਸੀਂ ਆਪਣੇ ਆਪ ਨਾਲ ਹੀ ਕੁਝ ਚਿਰ ਬਾਅਦ ਨਫ਼ਰਤ ਕਰਨ ਲੱਗ ਪਓ ਕਿ ਮੈਂ ਕਿੱਦਾਂ ਦਾ ਇਨਸਾਨ ਹਾਂ। ਲਾਅ ਐਂਡ ਆਰਡਰ ਦੇ ਨਾਲ ਚੱਲੋ। ਹਾਈ ਕੋਰਟ ਦੀ ਪੂਰੀ ਵਿਜਿਲ ਆਈ ਇਸ ਮੈਟਰ ਦੇ ਉੱਤੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਉਸ ਦਿਨ ਕੋਈ ਧੱਕਾ ਹੁੰਦਾ ਫੇਰ ਵੀ, ਜਾਂ ਤੁਸੀਂ ਜੋ ਅੱਜ ਕਰ ਰਹੇ ਆ, ਜੋ ਤੁਸੀਂ ਕਰ ਰਹੇ ਆ, ਤਾਂ ਤੁਸੀਂ ਇਹ ਸਮਝਿਓ ਨਾ ਕਿ ਜਿਹੜੇ ਮਾਨਯੋਗ ਅਦਾਲਤਾਂ ਦੀ ਕੰਟੈਂਪਟ ਕਰ ਰਹੇ ਹੋ ਬਚ ਜਾਣਗੇ। ਬਾਕੀ ਇੱਕ ਵਾਰੀ ਜੇ ਉਸ ਦਿਨ ਹੋਇਆ ਕੀ ਆ ਉਹਦੇ ਬਾਰੇ ਮਾਨਯੋਗ ਡਿਵੀਜ਼ਨਲ ਕਮਿਸ਼ਨਰ ਨੂੰ ਜੇ ਤੁਸੀਂ ਪੁੱਛੋਗੇ, ਜਿਨ੍ਹਾਂ ਕੋਲ ਵੀਡੀਓ 'ਚ ਆ ਕੇ ਵੀ ਉਹ ਅੱਖਾਂ ਨਹੀਂ ਖੁੱਲੀਆਂ ਤੇ ਕੁਝ ਬੋਲ ਹੀ ਨਹੀਂ ਸਕੇ, ਕੋਰਟ ਵਿੱਚ ਆਪਣਾ ਸਪਸ਼ਟੀਕਰਨ ਹੀ ਨਹੀਂ ਦੇ ਸਕੇ, ਤਾਂ ਉਹ ਦੱਸ ਦੇਣਗੇ ਕਿ ਕੰਟੈਂਪਟ ਵਿੱਚ ਜਦੋਂ ਜੱਜ ਸਾਹਿਬ ਬੁਲਾਉਂਦੇ ਆ ਤਾਂ ਕਿੱਦਾਂ ਉੱਥੇ ਹੁੰਦੀ ਹੈ।
ਕਾਂਗਰਸ ਦੇ ਨਾਲ ਹੈਗੇ ਆ, ਕਾਂਗਰਸ ਨਾਲ ਰਹਿਣਾ। ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਐਮਐਲਏ ਸਾਹਿਬ, ਜਿਨ੍ਹਾਂ ਦੀ ਰਹਿਨਮਾਈ 'ਚ ਕਾਂਗਰਸ ਨੇ ਇੰਨੀ ਤਰੱਕੀ ਕੀਤੀ ਹੈ ਔਰ ਦੋ ਵਾਰੀ ਲਗਾਤਾਰ ਜਿਹੜੀ ਕਾਂਗਰਸ ਹਾਰਦੀ ਰਹੀ ਹੈ, ਉਹ ਅਸੀਂ ਇਲੈਕਸ਼ਨਾਂ ਜਿੱਤੀਆਂ। ਔਰ ਮੇਅਰੀ ਦੀ ਇਲੈਕਸ਼ਨ ਆ, ਮੈਨੂੰ ਕਾਂਗਰਸ ਪਾਰਟੀ ਨੇ ਔਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਮੇਅਰ ਦਾ ਕੈਂਡੀਡੇਟ ਚੁਣਿਆ। ਮੈਨੂੰ ਇਹ ਨਹੀਂ ਵੀ ਮੈਨੂੰ ਅੱਜ ਉਧਰੋਂ ਵੀ ਕਹਿੰਦੇ ਆ ਤੁਸੀਂ ਆ ਜਾਓ, ਤੁਹਾਨੂੰ ਇੱਧਰ ਮੇਅਰ ਬਣਾ ਦਿੰਦੇ ਆ। ਐਦਾਂ ਦੀਆਂ ਮੇਅਰੀਆਂ ਇਹਨਾਂ ਤੋਂ ਵਾਰ ਕੇ ਅਸੀਂ ਸਿੱਟ ਦਈਏ। ਕਾਂਗਰਸ ਪਾਰਟੀ ਨਾਲ ਖੜੇ ਆ ਔਰ ਮੈਂ ਕਹਿੰਦਾ ਵੀ ਜਿੰਨਾ ਕਿ ਇਹਨਾਂ ਕੋਲ ਤਸੀਹੇ ਸਾਡੇ ਕੌਂਸਲਰਾਂ ਨੂੰ ਦੇ ਹੁੰਦੇ ਦੇ ਲੈਣ, ਆਪਣੇ ਜਿਹੜੀ ਇਹਨਾਂ ਦੀ ਮਨ ਦੀ ਖੁਆਇਸ਼ ਪੂਰੀ ਕਰ ਲੈਣ, ਲੇਕਿਨ ਆਉਣ ਵਾਲਾ ਟਾਈਮ ਹੈ ਜਿਹੜਾ ਉਹਨੂੰ ਯਾਦ ਜ਼ਰੂਰ ਰੱਖਣ, ਕਿਉਂਕਿ ਕਈਆਂ ਨੂੰ ਇਹ ਭੁਲੇਖਾ ਆ ਵੀ ਦੋ ਸਾਲ ਬਾਅਦ ਸਰਕਾਰ ਬਦਲਣੀ, ਅਸੀਂ ਉੱਧਰ ਚਲੇ ਜਾਣਾ। ਉਹ ਟਾਈਮ ਦੱਸੂਗਾ, ਕਿਉਂਕਿ ਇਹ ਜਿਹੜੇ ਅੱਜ ਦੇਖੋ ਛੋਟੇ ਛੋਟੇ ਬੱਚੇ ਆ ਕੌਂਸਲਰਾਂ ਦੇ, ਛੋਟੇ ਛੋਟੇ ਬੱਚੇ ਸਹਿਮੇ ਪਏ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪੁਲਿਸ ਸਿੱਧੀ ਐਂਟਰ ਕਰਦੀ ਆ, ਕੋਈ ਸਰਚ ਵਾਰੰਟ ਨਹੀਂ, ਕੋਈ ਉਹਨਾਂ ਦੇ ਕੋਲ ਇਹ ਅਥਾਰਟੀ ਨਹੀਂ। ਸਾਰੇ ਕੌਂਸਲਰਾਂ ਤੇ ਇਹਨਾਂ ਨੇ ਪਰਚੇ ਕਰਨੇ ਆ। ਜਿਹੜੇ ਕਬਾੜ ਦੇ ਵਿੱਚ ਇੱਕ ਸਾਡੇ ਧੀਰਜ ਹੋਣਾ ਦੇ ਵਿੱਚ ਤੁਸੀਂ ਕਬਾੜ ਦਾ ਕੋਈ ਕੰਮ ਦਾ ਚੋਰੀ ਦਾ ਲਾ ਲਿਆ, ਇਦਾਂ ਹੀ ਰਾਮਚੰਦਰ ਜੀ ਆ ਉੱਥੇ, ਉਹ ਸਕ੍ਰੈਪ ਦਾ ਕੰਮ ਕਰਦੇ ਆ, ਉਹ ਜਦ ਕਿ ਸਿੱਧਾ ਲੈਂਦੇ ਆ, ਉਹ ਕਹਿੰਦੇ ਤੁਹਾਨੂੰ ਕਿਸੇ ਕੋਈ ਚੋਰੀ ਦੀ ਸਕ੍ਰੈਪ ਵੇਚ ਕੇ ਗਿਆ। ਮਤਲਬ ਇੰਨਾ ਕੁ ਗਿਰਿਆ ਹੋਇਆ ਕੰਮ ਕੀਤਾ ਅਸੀਂ, ਮਤਲਬ ਇਦਾਂ ਦੀ ਨਾ ਸਰਕਾਰ ਕਦੀ ਦੇਖੀ ਹੈ। ਸਾਨੂੰ ਵੀ ਬਹੁਤ ਟਾਈਮ ਹੋ ਗਿਆ ਸਿਆਸਤ ਦੇ ਵਿੱਚ, ਇਦਾਂ ਦਾ ਟਾਈਮ ਮਾੜਾ ਅਸੀਂ ਦੇਖਿਆ ਨਹੀਂ ਜੋ ਇਸ ਟਾਈਮ ਚੱਲ ਰਿਹਾ। ਮੇਅਰ ਬਣਨਾ ਕਾਂਗਰਸ ਪਾਰਟੀ ਦਾ, ਦੋ ਸੌ ਪਰਸੈਂਟ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ, ਲੇਕਿਨ ਆਹ ਜੋ ਇਹਨਾਂ ਨੇ ਮਤਲਬ ਸ਼ਹਿਰ ਦੇ ਵਿੱਚ ਤਰਥੱਲ ਮਚਾਇਆ, ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਇਹਨਾਂ ਨੇ ਬਖਸ਼ਿਆ ਨਹੀਂ। ਦੇਖੋ, ਮੈਂ ਤੁਹਾਨੂੰ ਹੁਣੇ ਆ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ, ਜਿੱਦਾਂ ਧਾਲੀਵਾਲ ਸਾਹਿਬ ਨੇ ਕਿਹਾ, ਤਿੰਨ ਨੰਬਰ ਸਕੀਮ ਆ, ਉੱਥੇ ਜਿੱਥੇ ਸੁਧੀਰ ਸਵੀਟ ਆ, ਉੱਥੇ ਸਰ ਕੋਰਟ ਵੱਲੋਂ ਇੱਕ ਕੰਧ ਕੀਤੀ ਗਈ ਹੈ, ਸ਼ਾਇਦ ਤੁਹਾਨੂੰ ਯਾਦ ਹੋਵੇ। ਅੱਜ ਉੱਥੇ ਵਾਸ਼ਰੂਮ ਬਣਨ ਜਾ ਰਿਹਾ ਆ। ਉਹਨਾਂ ਨੇ ਦੋ ਤਿੰਨ ਕੰਧਾਂ ਤਾਂ ਤੋੜੀਆਂ, ਇੱਕ ਉਹ ਕੰਧ ਨਹੀਂ ਤੋੜੀ ਜਿੱਥੇ ਕੋਰਟ ਦਾ ਆਰਡਰ ਆ ਵੀ ਇਹ ਕੰਧ ਨਹੀਂ ਟੁੱਟਣੀ। ਔਰ ਬੀਜੇਪੀ ਦਾ ਇੱਕ ਸਾਡਾ ਜਿਹੜਾ ਪਹਿਲਾਂ ਰਿਹਾ ਮੇਅਰ, ਉੱਥੇ ਗਿਆ, ਕਹਿੰਦਾ ਦੂਜਾ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹਾ ਵੀ ਇਹ ਜਿਹੜਾ ਇੱਥੋਂ ਰਸਤਾ ਦਸ ਫੁੱਟ ਛੱਡ ਦਿਓ ਤਾਂ ਮੈਂ ਵੋਟ ਤੁਹਾਨੂੰ ਪਾ ਦੇਣੀ ਹੈ, ਤੇ ਉਹਨਾਂ ਨੇ ਜਿਹੜਾ ਵਾਸ਼ਰੂਮਾਂ ਦਾ ਕੰਮ ਉਹ ਰੁਕਾ ਦਿੱਤਾ। ਮਤਲਬ ਇੱਥੋਂ ਤੱਕ ਇਹ ਆ ਗਏ ਆ ਕਿ ਉਹ ਕਹਿੰਦੇ ਕੋਰਟ ਨੂੰ ਵੀ ਛਿੱਕੇ ਟੰਗ ਕੇ ਅਸੀਂ ਦਸ ਫੁੱਟ ਦਾ ਰਸਤਾ ਕੱਢ ਦਿਆਂਗੇ। ਮਤਲਬ ਆਹ ਹਾਲਾਤ ਆ। ਔਰ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਜੇ ਇਹਨਾਂ ਨੇ ਇਹ ਮੇਅਰ ਦੀ ਇਲੈਕਸ਼ਨ ਦੇ ਲਈ ਇਦਾਂ ਦੇ ਕੰਮ ਕਰਨੇ ਸੀ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਸੀ। ਚੁੱਪ ਕਰਕੇ ਕਹਿ ਦਿੰਦੇ ਪਏ ਵੀ ਅਸੀਂ ਇਲੈਕਸ਼ਨ ਨਹੀਂ ਕਰਾਉਣੀ, ਅਸੀਂ ਆਪਣਾ ਮੇਅਰ ਇਦਾਂ ਹੀ ਥੱਪ ਦੇਣਾ। ਮਤਲਬ ਇਹ ਤਾਂ ਮੈਂ ਕਹਿੰਦਾ ਜਿੱਦਾਂ ਜਿੱਦਾਂ ਮੈਂ ਪਿੱਛੇ ਵੀ ਆ ਅੱਜ ਅਸੀਂ ਉੱਥੇ ਓਂਕਾਰ ਨਗਰ ਜਾ ਕੇ ਆਏ ਆ, ਜੋ ਉੱਥੇ ਹਾਲਾਤ ਸੀਗੇ, ਉਹ ਲੇਡੀ ਬਾਰਾਂ ਚੌਦਾਂ ਸਾਲ ਤੋਂ ਘਰੋਂ ਨਹੀਂ ਬਾਹਰ ਨਿਕਲੀ ਉਹਨਾਂ ਦੀ ਨੂੰਹ, ਔਰ ਉਹ ਡਰੇ ਪਏ ਸੀ, ਛੋਟੇ ਛੋਟੇ ਬੱਚੇ ਸੀ, ਡਰੇ ਪਏ ਸੀਗੇ। ਇਹ ਜਿੱਦਾਂ ਰੋਜ਼ ਰੌਲਾ ਪਾਉਂਦੇ ਪਾਕਿਸਤਾਨ ਪਾਕਿਸਤਾਨ, ਮੈਂ ਉੱਥੇ ਬੋਲ ਕੇ ਆਇਆ ਵੀ ਇਹ ਤਾਂ ਪਾਕਿਸਤਾਨੋਂ ਵੀ ਮਾੜੇ ਹਾਲਾਤ ਆ ਸਾਡੇ ਫਗਵਾੜੇ ਦੇ ਇਸ ਟਾਈਮ ਇਹਨਾਂ ਨੇ ਕੀਤੇ। ਔਰ ਜੇ ਮੈਂ ਕਹਿੰਦਾ ਇਦਾਂ ਹੀ ਰਿਹਾ ਕਿ ਜੋ ਪੰਜਾਬ 'ਚ ਹਾਲਾਤ ਆ, ਰੋਜ਼ ਕਿਤੇ ਗੋਲੀ ਚੱਲਦੀ ਹੈ, ਕਿਤੇ ਬੰਦੇ ਮਰਦੇ ਆ, ਤੇ ਮੇਰੇ ਖਿਆਲ ਆ ਵੀ ਸਾਡੇ ਪੰਜਾਬ ਨੂੰ ਜਦ ਤੱਕ ਇਹ ਸਰਕਾਰ ਆ ਉਦ ਤੱਕ ਕੋਈ ਬਚਾ ਨਹੀਂ ਸਕਦਾ। ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ, ਦੱਸ ਦਿਓ ਕਿਤੇ ਕੋਈ ਸ਼ਹਿਰ 'ਚ ਕੰਮ ਹੋਇਆ? ਸੜਕਾਂ ਦੇ ਹਾਲਾਤ ਦੇਖ ਲਓ।
ਤੇ ਜਿਹੜੇ ਦੋ ਸਾਲ ਆ, ਸਾਨੂੰ ਪਤਾ ਅਸੀਂ ਕੰਮ ਕਿੱਦਾਂ ਕਰਨਾ, ਪੈਸੇ ਕਿੱਦਾਂ ਲਿਆਉਣੇ ਆ, ਕਿਉਂਕਿ ਇੱਥੇ ਅਫਸਰਾਂ ਦੀ ਮੌਜ ਲੱਗੀ ਹੋਈ ਆ। ਅਫਸਰ ਜਿਹਨੂੰ ਚਾਹੁੰਦੇ ਆ ਸੀਲ ਕਰਦੇ ਆ, ਜਿਹਨੂੰ ਚਾਹੁੰਦੇ ਸੀਲ ਖੋਲਦੇ ਆ। ਉਹਦੇ 'ਚ ਲੱਖਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਆ। ਉਹਦੇ 'ਚ ਜਿਹੜਾ ਲੀਡਰਾਂ ਨੂੰ ਵੀ ਜਾ ਰਿਹਾ ਔਰ ਸਾਡੇ ਅਫਸਰਾਂ ਨੂੰ ਵੀ ਜਾ ਰਿਹਾ। ਉਹਦੇ 'ਚ ਸਾਰੇ ਇਹ ਭਾਈਵਾਲੀ ਆ ਔਰ ਸਾਡਾ ਸ਼ਹਿਰ ਲੁੱਟਿਆ ਜਾ ਰਿਹਾ। ਔਰ ਸਾਨੂੰ ਪਤਾ ਅਸੀਂ ਕਿੱਥੋਂ ਪੈਸੇ ਲਿਆਉਣੇ ਤੇ ਕਿੱਥੇ ਅਸੀਂ ਪੈਸੇ ਖਰਚਣੇ ਆ, ਔਰ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਾਰਪੋਰੇਸ਼ਨ ਚਲਾਵਾਂਗੇ।